ਪਰ ਜਿਹੜੇ ਇਹ ਸਿੰਗਰ ਨੇ ਨਾ, ਇਹ ਕੁੜੀਆਂ ਦੇ ਨਾਲ, ਜਿਵੇਂ ਉਹ ਸੁਚੇਤ ਬਾਲਾ ਕਹਿੰਦੀ ਹੈ ਕਿ ਸ਼ਿੰਦਾ ਤਾਂ ਇਹ ਕਹਿੰਦਾ ਕਿ ਮੈਂ ਤਾਂ ਸੋਹਣੀਆਂ ਕੁੜੀਆਂ ਦੇ ਨਾਲ ਜੋੜੀ ਬਣਾਉਣਾ ਹੁੰਦਾ, ਤੇ ਇਹਦਾ ਮਤਲਬ ਕੀ ਹੈ ਫਿਰ ਹੋਰ? ਤੁਹਾਨੂੰ ਪਤਾ ਹੈ, ਆ ਜਿਹੜੀ ਅਨੀਤਾ ਸਮਾਣਾ, ਪਤਾ ਨਹੀਂ ਜਿਹੜੀ ਉਹ ਰਾਜ ਬਰਾੜ ਨਾਲ ਗਾਉਂਦੀ ਰਹੀ, ਹਲੇ ਵੀ ਹੈਗੇ, ਉਹ ਪੱਕੇ ਜਿਹੇ ਰੰਗ ਦੇ ਹੈਗੇ ਆ। ਤੇ ਉਹਨਾਂ ਨੂੰ ਗਾਣੇ ਵਿੱਚ ਤਾਂ ਉਹਨਾਂ ਨੇ ਆਵਾਜ਼ ਲੈ ਕੇ ਉਹਨਾਂ ਨੂੰ ਵਰਤ ਲਿਆ, ਪਰ ਸਟੇਜਾਂ ਤੇ ਨਹੀਂ ਲੈ ਕੇ ਗਏ। ਕਿਉਂ? ਕਿਉਂਕਿ ਉਹ ਪੱਕੇ ਰੰਗ ਦੇ ਸੀ, ਕਾਲੇ ਰੰਗ ਦੇ ਸੀ। ਸੰਦੇਸ਼ ਕੁਮਾਰੀ ਚੰਗੀ ਤਰ੍ਹਾਂ ਪਤਾ ਹੈ ਤੇ ਉਹਨਾਂ ਦੀ ਆਵਾਜ਼ ਟੌਪ ਦੀ ਹੈ, ਤੇ ਉਹਨਾਂ ਦੇ ਚਾਰ ਚਾਰ ਲੱਖ ਚ ਗਾਣੇ ਤਾਂ ਰਿਕਾਰਡਿੰਗ ਕਰਾ ਲਏ ਇਹਨਾਂ ਨੇ, ਪਰ ਸਟੇਜ ਤੇ ਨਹੀਂ ਲਿਆ ਸਕਦੇ। ਕਿਉਂ? ਕਿਉਂਕਿ ਨਾਲ ਖੜੀ ਸੋਹਣੀ ਨਹੀਂ ਲੱਗਦੀ। ਇਹ ਹਰਾਮਖੋਰੀਆਂ ਇਹਨਾਂ ਸਿੰਗਰਾਂ ਵਿੱਚ ਹੈਗੀਆਂ ਨੇ ਤੇ ਹੈਗੀਆਂ ਸੀ। ਸੁਚੇਤ ਬਾਲਾ ਨੇ ਜੋ ਕਿਹਾ ਨਾ, ਉਹ ਸੱਚ ਕਿਹਾ।